ਕਹਿੰਦੇ ਵੀ ਹੁਣ ਕੀ ਕਰੀਏ ਪੱਗਾ ਦਾੜੀਆਂ ਵਾਲਿਆਂ ਦਾ ਬੋਲੋ ਵੈਗਰੂ ਫਿਰ ਉਹਨਾਂ ਸਲਾਹ ਕੀਤੀ ਕਹਿੰਦੇ ਵੀ ਇਸ ਕੌਮ ਨੇ ਉਹਨਾਂ ਚਿਰ ਨਹੀਂ ਮਰਨਾ ਜਿੰਨਾ ਚਿਰ ਇਹਨਾਂ ਦੀ ਸਟੇਜ ਇਹਨਾਂ ਦੇ ਕੋਲ ਆ ਇਹ ਜਦੋਂ ਸਟੇਜ ਤੇ ਬਹਿੰਦੇ ਆ ਨਾ ਰਾਗੀ ਢਾਡੀ ਕਥਾਵਾਚਕ ਇਹ ਇੱਕ ਜਾਣਾ ਸੁਣਾਉਂਦਾ ਏ ਤੇ ਅੱਗੇ 5000 ਬੰਦਾ ਬੋਲੋ ਸੁਣਦਾ ਏ ਇਹ ਕੋਸ਼ਿਸ਼ ਕਰੋ ਕਿ ਇਹਨਾਂ ਦੀ ਰੀੜ ਦੀ ਹੱਡੀ ਤੋੜ ਦਿਓ ਜਦੋਂ ਰੀੜ ਦੀ ਹੱਡੀ ਟੁੱਟ ਗਈ ਤੇ ਬਹਿਣਾ ਓਸੀ ਪ੍ਰਚਾਰਕ ਜਿੱਦਣ ਇਹਨਾਂ ਦੇ ਪ੍ਰਚਾਰਕ ਇਸ ਕੌਮ ਦੇ ਆਉਣ ਵਾਲੇ ਬੱਚਿਆਂ ਨੂੰ ਗੁਰਮਤ ਤੋਂ ਉਲਟ ਸਿੱਖਿਆ ਦੇਣਗੇ ਕੌਮ ਮਰ ਜੂਗੀ ਆਖੋ ਸਤਨਾਮ ਅੱਜ ਉਹਨਾਂ ਦੀ ਇਹ ਸਕੀਮ ਬਿਲਕੁਲ ਪਾਸ ਆ ਸਾਡੀ ਕੌਮ ਦੁਬਿਧਾ ਚ ਪੈ ਗਈ ਆ ਅੱਜ ਘਰ ਚ ਵਿਆਹ ਹੁੰਦਾ ਏ ਖੰਡ ਪਾਠ ਵੀ ਚਲੇ ਗਏ ਸਹਿਜ ਪਾਠ ਵੀ ਚਲੇ ਗਏ ਹੁਣ ਸੁਖਮਣੀ ਸਾਹਿਬ ਤੇ ਆ ਗਿਆ ਆ ਸਾਡੇ ਦੁਆਬੇ ਚ ਤੇ ਇਦਾਂ ਤੁਹਾਡਾ ਨਹੀਂ ਪਤਾ ਆਖੋ ਸਤਨਾਮ ਤੇ ਜਗਜੀਤ ਸਾਹਿਬ 38 ਪੌੜੀਆਂ ਸੀ ਬਾਬਾ ਜੀ 5 ਪੌੜੀਆਂ ਹੀ ਪੜਿਓ ਕੋਈ ਬੈਂਦਾ ਨਹੀਂ 40 ਪੌੜੀਆਂ ਆਨੰਦ ਸਾਹਿਬ ਸੀ ਬਾਬਾ ਜੀ 5 ਹੀ ਪੜਿਓ ਐਨਾ ਪਿੱਛੇ ਨੂੰ ਤੁਰ ਕੇ ਆ ਗਿਆ ਇੱਥੋਂ ਪਤਾ ਲੱਗਣ ਲੱਗ ਪਿਆ ਕਿ ਮੱッセ ਦੀ ਸੋਚ ਤਰੱਕੀ ਕਰ ਗਈ ਆਖੋ ਸਤਨਾਮ ਪਹਿਲ ਸੇ 18 ਘੰਟੇ ਜਾਗੋ ਰਾਤ ਦੇ 1 ਵਜੇ ਤਾਈਂ ਤੇ ਭੰਗੜਾ 9 ਘੰਟੇ ਤੇ ਸੁਖਮਣੀ ਸਾਹਿਬ ਇੱਕ ਘੰਟੇ ਚ ਬਾਬਾ ਗੁਰਦੁਆਰੇ ਛੱਡ ਆਈਦਾ ਬੋਲੋ ਸਤਨਾਮ ਐਸੇ ਚੀਜ਼ ਨੇ ਡੋਬਿਆ ਪੰਜਾਬ